ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲਾਂ ਕਰਾਂਗੇ ਕਾਮਯਾਬੀ ਦੇ ਰਾਜ਼ ਨਾਲ ਸੰਬੰਧਿਤ ਕਿਸਮਤ ਬਨਾਮ ਸੋਚ ਦੀ ਸਦੀਆਂ ਪੁਰਾਣੀ ਬੁਝਾਰਤ ਬਾਰੇ। ਇਸ ਬੁਝਾਰਤ ਦੀਆਂ ਅੰਦਰੂਨੀ ਪਰਤਾਂ ਬੜੀ ਹੀ ਤਫਸੀਲ ਨਾਲ ਖੋਲਾਂਗੇ ਤੇ ਜਾਣਾਂਗੇ ਕਿ ਕਾਮਯਾਬੀ ਕਿਸਮਤ ਨਾਲ ਮਿਲਦੀ ਹੈ ਜਾਂ ਸਾਡੇ ਸੋਚਣ ਦੇ ਢੰਗ ਨਾਲ। ਦੋਸਤੋ, ਤਿਆਰ ਹੋ ਜਾਓ, ਅਗਲੇ ਕੁਝ ਮਿੰਟਾਂ ਵਿੱਚ ਅਸੀਂ ਕਿਸਮਤ ਅਤੇ ਸਫਲਤਾ ਨਾਲ ਸੰਬੰਧਿਤ ਮਿੱਥਾਂ ਨੂੰ ਭੰਗ ਕਰਾਂਗੇ। ਅਜਿਹੇ ਕੁਝ ਪ੍ਰੇਰਨਾਦਾਇਕ ਲੋਕਾਂ ਬਾਰੇ ਜਾਣਾਂਗੇ ਜਿਨ੍ਹਾਂ ਨੇ ਆਪਣੀ ਦ੍ਰਿੜਤਾ, ਮਿਹਨਤ ਤੇ ਲਗਨ ਨਾਲ ਆਪਣੇ ਹਾਲਾਤਾਂ ਨੂੰ ਮਾਤ ਦਿੰਦੇ ਹੋਏ ਕਾਮਯਾਬੀ ਹਾਸਲ ਕੀਤੀ, ਤੇ ਅੰਤ ਵਿੱਚ ਜਾਣਾਂਗੇ ਕਾਮਯਾਬੀ ਦੇ ਸਟੈਪ ਵਾਈਜ਼ ਫਾਰਮੂਲਾ ਨੂੰ, ਜਿਸ ਨੂੰ ਅਪਣਾ ਕੇ ਕੋਈ ਵੀ ਸਫਲਤਾ ਪ੍ਰਾਪਤ ਕਰ ਸਕਦਾ ਹੈ। ਦੋਸਤੋ, ਜੇ ਤੁਸੀਂ ਕਦੇ ਬਹੁਤ ਹੀ ਕਾਮਯਾਬੀ ਵਿਅਕਤੀ ਨੂੰ ਦੇਖ ਕੇ ਸੋਚਿਆ ਹੈ ਕਿ ਵਾਹ, ਇਹ ਕਿੰਨਾ ਕਿਸਮਤ ਦਾ ਧਨੀ ਹੈ, ਜਾਂ ਤੁਹਾਨੂੰ ਲੱਗਦਾ ਹੈ ਤੁਹਾਡੇ ਜੀਵਨ ਵਿੱਚ ਬਹੁਤ ਔਂਕੜਾਂ ਆ ਰਹੀਆਂ ਹਨ ਤੇ ਕਿਸਮਤ ਤੁਹਾਡਾ ਸਾਥ ਨਹੀਂ ਦੇ ਰਹੀ, ਤਾਂ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ। ਤੁਸੀਂ ਪੂਰੀ ਤਰ੍ਹਾਂ ਸਮਝ ਜਾਓਗੇ ਕਿ ਕਾਮਯਾਬੀ ਲਈ ਸਭ ਤੋਂ ਜ਼ਰੂਰੀ ਕੀ ਹੈ, ਕਿਸਮਤ ਜਾਂ ਸਾਡੀ ਸੋਚ। ਤੁਸੀਂ ਵੀ ਇਸ ਰਹੱਸ ਨੂੰ ਜਾਣ ਕੇ ਆਪਣੀ ਕਾਮਯਾਬੀ ਦੀ ਕਹਾਣੀ ਆਪ ਲਿਖ ਸਕੋਗੇ। ਆਓ ਹੁਣ ਕਿਸਮਤ ਜਾਂ ਸਾਡੀ ਸੋਚ ਦੀ ਬੁਝਾਰਤ ਦੀਆਂ ਪਰਤਾਂ ਖੋਲ੍ਹਦੇ ਹਾਂ। ਬੜੇ ਲੋਕ ਕਹਿੰਦੇ ਹਨ, ਜ਼ਿੰਦਗੀ ਤਾਂ ਕਿਸਮਤ ਦੀ ਖੇਡ ਹੈ, ਜਿਸ ਦੀ ਕਿਸਮਤ ਚੰਗੀ ਉਹ ਅੱਗੇ ਵੱਧ ਜਾਵੇਗਾ ਤੇ ਜਿਸ ਦੀ ਕਿਸਮਤ ਮਾੜੀ ਉਹ ਸਾਰੀ ਉਮਰ ਟੱਕਰਾਂ ਹੀ ਮਾਰਦਾ ਰਹੇਗਾ। ਪਰ ਸੋਚੋ, ਜੇ ਇਹ ਸੱਚ ਹੈ ਤਾਂ ਕੋਈ ਵੀ ਗਰੀਬ ਪਰਿਵਾਰ 'ਚ ਪੈਦਾ ਹੋਣ ਵਾਲਾ ਜ਼ਿੰਦਗੀ ਭਰ ਕਾਮਯਾਬ ਨਹੀਂ ਹੋ ਸਕਦਾ ਤੇ ਇਸੇ ਤਰ੍ਹਾਂ ਅਮੀਰ ਘਰ 'ਚ ਜਨਮ ਲੈਣ ਵਾਲਾ ਸਦਾ ਹੀ ਕਾਮਯਾਬ ਹੋਣਾ ਚਾਹੀਦਾ ਹੈ। ਪਰ ਤੁਹਾਨੂੰ ਪਤਾ ਹੈ, ਅਜਿਹਾ ਨਹੀਂ ਹੁੰਦਾ। ਅਸੀਂ ਆਸ-ਪਾਸ ਅਜਿਹੀਆਂ ਕਈ ਉਦਾਹਰਨਾਂ ਦੇਖਦੇ ਹਾਂ ਜਿੱਥੇ ਬਹੁਤ ਸਾਰੇ ਗਰੀਬ ਘਰਾਂ 'ਚ ਪੈਦਾ ਹੋਣ ਵਾਲੇ ਲੋਕਾਂ ਨੇ ਕਾਮਯਾਬੀ ਦੀਆਂ ਮੱਲਾਂ ਮਾਰੀਆਂ ਹਨ। ਇਸ ਦੇ ਨਾਲ-ਨਾਲ ਅਮੀਰ ਘਰਾਣੇ 'ਚ ਪੈਦਾ ਹੋਣ ਵਾਲੇ ਲੋਕਾਂ ਨੂੰ ਵੀ ਮਜ਼ਦੂਰੀ ਕਰਨ ਲਈ ਮਜਬੂਰ ਹੁੰਦੇ ਦੇਖਿਆ। ਇਸ ਗੁੱਥੀ ਨੂੰ ਸੁਲਝਾਉਣ ਦੀ ਸ਼ੁਰੂਆਤ ਅਸੀਂ ਇੱਕ ਛੋਟੀ ਜਿਹੀ ਕਹਾਣੀ ਤੋਂ ਕਰਦੇ ਹਾਂ। ਇਹ ਕਹਾਣੀ ਹੈ ਇੱਕ ਆਮ ਜਿਹੇ ਵਿਅਕਤੀ ਦੀ ਜੋ 1932 'ਚ ਜੰਮਿਆ। ਆਪਣੇ ਜੀਵਨ ਦੇ ਸ਼ੁਰੂਆਤੀ ਦਿਨਾਂ 'ਚ ਪੈਟਰੋਲ ਪੰਪ ਤੇ ਇੱਕ ਕਰਿੰਦੇ ਵਜੋਂ ਕੰਮ ਕਰਕੇ ਆਪਣੀ ਰੋਜ਼ੀ ਰੋਟੀ ਦਾ ਇੰਤਜ਼ਾਮ ਕੀਤਾ ਅਤੇ ਬਹੁਤ ਹੀ ਛੇਤੀ ਉਹ ਭਾਰਤ ਦਾ ਸਭ ਤੋਂ ਅਮੀਰ ਵਿਅਕਤੀ ਬਣ ਗਿਆ। ਇਹ ਕਹਾਣੀ ਹੈ ਧੀਰੂ ਭਾਈ ਅੰਬਾਨੀ ਦੀ, ਜਿਨ੍ਹਾਂ ਨੇ 1966 ਵਿੱਚ ਰਿਲਾਇੰਸ ਟੈਕਸਟਾਈਲ ਇੰਡਸਟਰੀਜ਼ ਦੀ ਸਥਾਪਨਾ ਕੀਤੀ ਤੇ ਫਿਰ ਪਿੱਛੇ ਮੁੜ ਕੇ ਨਹੀਂ ਦੇਖਿਆ। ਦੋਸਤੋ, ਧੀਰੂ ਭਾਈ ਅੰਬਾਨੀ ਦੀ ਕਾਮਯਾਬੀ ਕੀ ਕਿਸਮਤ ਦਾ ਨਤੀਜਾ ਸੀ ਜਾਂ ਕੋਈ ਹੋਰ ਰਾਜ਼ ਜਿਸ ਨੇ ਉਹਨਾਂ ਨੂੰ ਕਾਮਯਾਬ ਬਣਾਇਆ? ਅਸਲ ਵਿੱਚ ਧੀਰੂ ਭਾਈ ਅੰਬਾਨੀ ਦੀ ਸਫਲਤਾ ਦੀ ਚਾਬੀ ਉਹਨਾਂ ਦੇ ਕਿਸਮਤ ਕੋਲ ਨਹੀਂ ਸੀ। ਇਹ ਰਾਜ਼ ਛੁਪਿਆ ਸੀ ਉਹਨਾਂ ਦੀ ਸੋਚ ਤੇ ਉਸ ਨਜ਼ਰੀਏ ਵਿੱਚ ਜੋ ਹਰ ਰੁਕਾਵਟ ਵਿੱਚ ਮੌਕਾ ਦੇਖਦਾ ਸੀ। ਇਹ ਉਹਨਾਂ ਦਾ ਉਹੀ ਨਜ਼ਰੀਆ ਸੀ ਜਿਸ ਨੇ ਮੈਂ ਨਹੀਂ ਕਰ ਸਕਦਾ ਵਾਲੀ ਸੋਚ ਨੂੰ ਕਰ ਲੋ ਦੁਨੀਆ ਮੁੱਠੀ ਵਿੱਚ ਬਦਲ ਦਿੱਤਾ।
ਧੀਰੂ ਭਾਈ ਅੰਬਾਨੀ ਵਰਗੀ ਇਸ ਨਿਵੇਕਲੀ ਸੋਚ ਜਾਂ ਨਜ਼ਰੀਏ ਨੂੰ ਹੀ Growth Mindset ਕਿਹਾ ਜਾਂਦਾ ਹੈ। ਦੋਸਤੋ, Growth Mindset ਹੀ ਉਹ ਚਾਬੀ ਹੈ ਜੋ ਕਿਸਮਤ ਦੇ ਬੰਦ ਦਰਵਾਜ਼ੇ ਖੋਲ੍ਹਦਾ ਹੈ ਤੇ ਇੱਕ ਮਾਮੂਲੀ ਗਰੀਬੜੀ ਜਿਹੇ ਇਨਸਾਨ ਨੂੰ ਵੀ ਸਫਲਤਾ ਦੀਆਂ ਉਚਾਈਆਂ ਤੱਕ ਲੈ ਕੇ ਜਾ ਸਕਦਾ ਹੈ। ਆਓ ਜਾਣਦੇ ਹਾਂ Growth Mindset ਹੁੰਦਾ ਕੀ ਹੈ। ਦੋਸਤੋ, ਚਲੋ Growth Mindset ਨੂੰ ਦੋ ਵਿਦਿਆਰਥੀਆਂ ਦੇ ਉਦਾਹਰਨ ਨਾਲ ਸਮਝਦੇ ਹਾਂ। ਮੈਥ ਦੇ ਮੁਸ਼ਕਿਲ ਪ੍ਰਸ਼ਨ ਨੂੰ ਵੇਖ ਕੇ ਪਹਿਲਾ ਵਿਦਿਆਰਥੀ ਸੋਚਦਾ ਹੈ, ਮੈਨੂੰ ਮੈਥ ਘੱਟ ਆਉਂਦਾ ਹੈ, ਤਾਂ ਇਸ ਪ੍ਰਸ਼ਨ ਦੇ ਹੱਲ ਲਈ ਕੋਸ਼ਿਸ਼ ਕਰਨ ਦੀ ਲੋੜ ਨਹੀਂ ਹੈ। ਦੂਜਾ ਵਿਦਿਆਰਥੀ ਉਹੀ ਪ੍ਰਸ਼ਨ ਵੇਖ ਕੇ ਸੋਚਦਾ ਹੈ ਕਿ ਬੇਸ਼ੱਕ ਮੈਨੂੰ ਮੈਥ ਘੱਟ ਆਉਂਦਾ ਹੈ ਤੇ ਇਹ ਸਵਾਲ ਵੀ ਔਖਾ ਹੈ, ਪਰ ਜੇ ਮੈਂ ਅਭਿਆਸ ਕਰਾਂਗਾ ਤਾਂ ਮੈਂ ਵੀ ਮੈਥ ਵਿੱਚ ਵਧੀਆ ਹੋ ਜਾਵਾਂਗਾ। ਦੋਸਤੋ, ਇਸ ਉਦਾਹਰਨ ਵਿੱਚ ਦੂਜੇ ਵਿਦਿਆਰਥੀ ਦੀ ਸੋਚ ਜਾਂ ਉਸ ਦਾ ਨਜ਼ਰੀਆ Growth Mindset ਵਾਲਾ ਹੈ, ਜਦਕਿ ਪਹਿਲੇ ਵਿਦਿਆਰਥੀ ਦਾ ਨਜ਼ਰੀਆ Fixed Mindset ਵਾਲਾ ਹੈ। Growth Mindset ਇੱਕ ਅਜਿਹਾ ਵਿਸ਼ਵਾਸ ਹੈ ਜਿਸ ਅਨੁਸਾਰ ਇੱਕ ਵਿਅਕਤੀ ਇਹ ਸੋਚਦਾ ਹੈ ਕਿ ਉਹ ਆਪਣੀ ਬੁੱਧੀ, ਕਾਬਲੀਅਤ ਤੇ ਹੁਨਰ ਸਿੱਖਣ ਦੀ ਆਦਤ, ਲਗਨ ਤੇ ਦ੍ਰਿੜਤਾ ਨਾਲ ਵਧਾ ਸਕਦਾ ਹੈ। ਦੋਸਤੋ, Growth Mindset ਨਜ਼ਰੀਏ ਵਾਲਾ ਇਹ ਵਿਚਾਰ ਮਸ਼ਹੂਰ ਮਨੋਵਿਗਿਆਨੀ ਡਾਕਟਰ ਕੈਰੋਲ ਡਵਿਕ ਨੇ ਆਪਣੀ ਰਿਸਰਚ ਨਾਲ ਪ੍ਰਸਿੱਧ ਕੀਤਾ ਸੀ। ਡਾਕਟਰ ਕੈਰੋਲ ਡਵਿਕ ਪ੍ਰਸਿੱਧ ਮਨੋਵਿਗਿਆਨੀ ਤੇ ਸਟੈਨਫੋਰਡ ਯੂਨੀਵਰਸਿਟੀ ਦੇ ਮੌਜੂਦਾ ਪ੍ਰੋਫੈਸਰ ਹਨ। ਡਾਕਟਰ ਡਵਿਕ ਨੇ ਆਪਣੀ ਰਿਸਰਚ 'ਚ ਦੋ ਮੁੱਖ ਮਾਈਂਡਸੈਟ ਦੀ ਪਹਿਚਾਣ ਕੀਤੀ। ਇੱਕ ਹੈ Fixed Mindset, ਦੂਜਾ ਹੈ Growth Mindset. ਦੋਸਤੋ, Growth Mindset ਦੀ ਗੱਲ ਪਹਿਲਾਂ ਹੀ ਆਪਾਂ ਕਰ ਚੁੱਕੇ ਹਾਂ, ਜਦਕਿ Fixed Mindset ਉਹ ਨਜ਼ਰੀਆ ਜਾਂ ਮਨੁੱਖੀ ਵਿਸ਼ਵਾਸ ਹੁੰਦਾ ਹੈ ਜਿਸ ਅਨੁਸਾਰ ਮਨੁੱਖ ਮੰਨਦਾ ਹੈ ਕਿ ਉਸ ਦੀਆਂ ਯੋਗਤਾਵਾਂ, ਕਾਬਲੀਅਤ, ਹੁਨਰ ਤੇ ਬੁੱਧੀ ਸਥਿਰ ਹਨ, ਭਾਵ ਫਿਕਸਡ ਹਨ ਤੇ ਇਹਨਾਂ ਨੂੰ ਵਧਾਇਆ ਨਹੀਂ ਜਾ ਸਕਦਾ। ਇਸ ਦਾ ਸਧਾਰਨ ਸ਼ਬਦਾਂ ਵਿੱਚ ਮਤਲਬ ਹੈ ਕਿ Fixed Mindset ਵਾਲਾ ਵਿਅਕਤੀ ਸੋਚਦਾ ਹੈ ਕਿ ਜੋ ਰੱਬ ਵੱਲੋਂ ਉਸ ਨੂੰ ਮਿਲਿਆ ਹੈ ਜਾਂ ਉਹ ਹੁਣ ਤੱਕ ਜੋ ਕੁਝ ਵੀ ਪ੍ਰਾਪਤ ਕਰ ਚੁੱਕਾ ਹੈ, ਉਹ ਉਸ ਨੂੰ ਹੋਰ ਵਧਾ ਨਹੀਂ ਸਕਦਾ। ਜੇ ਕੋਈ ਵਾਧਾ ਹੋਇਆ ਤਾਂ ਸਿਰਫ ਕਿਸਮਤ ਨਾਲ ਜਾਂ ਕਿਸੇ ਰੱਬੀ ਦੇਣ ਨਾਲ ਹੀ ਹੋਵੇਗਾ। ਦੋਸਤੋ, ਵਿਗਿਆਨ ਨੇ ਵੀ ਸਾਲਾਂ ਬੱਧੀ ਹੋਈ ਰਿਸਰਚ ਦੇ ਆਧਾਰ ਤੇ ਸਾਬਿਤ ਕੀਤਾ ਹੈ ਕਿ Growth Mindset ਦਾ ਕਾਮਯਾਬੀ ਨਾਲ ਸਿੱਧਾ ਸੰਬੰਧ ਹੈ। Growth Mindset ਵਾਲੇ ਲੋਕਾਂ ਦਾ ਅਕਾਦਮਿਕ ਜੀਵਨ ਸਧਾਰਨ ਲੋਕਾਂ ਦੇ ਮੁਕਾਬਲੇ ਜ਼ਿਆਦਾ ਸਫਲ ਹੁੰਦਾ ਹੈ। Growth Mindset ਵਾਲੇ ਵਿਅਕਤੀ ਆਮ ਤੌਰ ਤੇ ਮਾਨਸਿਕ ਤਣਾਅ ਤੋਂ ਘੱਟ ਪ੍ਰਭਾਵਿਤ ਹੁੰਦੇ ਹਨ ਅਤੇ ਆਪਣੇ ਜੀਵਨ ਵਿੱਚ ਜ਼ਿਆਦਾ ਖੁਸ਼ ਰਹਿੰਦੇ ਹਨ। ਨਾਰਵੇ ਵਿੱਚ ਹੋਈ ਇੱਕ ਰਿਸਰਚ ਨੇ ਇਹ ਸਾਬਿਤ ਕੀਤਾ ਹੈ ਕਿ Growth Mindset ਵਾਲੇ ਲੋਕਾਂ ਨੇ ਹੌਸਲੇ ਤੇ ਜਜ਼ਬੇ ਵਾਲੇ ਅਧਿਐਨ ਦੌਰਾਨ ਸਧਾਰਨ ਲੋਕਾਂ ਦੇ ਮੁਕਾਬਲੇ ਜ਼ਿਆਦਾ ਅੰਕ ਪ੍ਰਾਪਤ ਕੀਤੇ। ਭਾਵ ਇਹ ਕਿ Growth Mindset ਲੋਕਾਂ ਵਿੱਚ ਹੌਸਲਾ ਤੇ ਜਜ਼ਬਾ ਪੈਦਾ ਕਰਦਾ ਹੈ। ਨਿਊਰੋਸਾਇੰਸ ਦੇ ਫੀਲਡ ਵਿੱਚ ਰਿਸਰਚ ਇਹ ਦੱਸਦੀ ਹੈ ਕਿ Growth Mindset ਨਾਲ ਸਿੱਖਣ, ਗਲਤੀਆਂ ਸੁਧਾਰਨ, ਆਲੋਚਨਾ ਦੀ ਪ੍ਰੋਸੈਸਿੰਗ ਪ੍ਰਕਿਰਿਆ ਵਿੱਚ ਸ਼ਾਮਿਲ ਦਿਮਾਗੀ ਹਿੱਸਿਆਂ ਦੀ ਸਰਗਰਮੀ ਵੱਧ ਜਾਂਦੀ ਹੈ। 2019 ਵਿੱਚ ਨੇਚਰ ਮੈਗਜ਼ੀਨ 'ਚ ਛਪੇ ਇੱਕ ਰਿਸਰਚ ਆਰਟੀਕਲ ਵਿੱਚ ਪਾਇਆ ਗਿਆ ਕਿ Growth Mindset ਨਾਲ ਵਿਦਿਆਰਥੀਆਂ ਦੇ ਪ੍ਰਦਰਸ਼ਨ ਵਿੱਚ ਸੁਧਾਰ ਹੋਇਆ ਹੈ। ਆਓ ਜਾਣਦੇ ਹਾਂ ਕੁਝ ਅਜਿਹੇ ਲੋਕਾਂ ਦੀਆਂ ਕਹਾਣੀਆਂ ਜਿਨ੍ਹਾਂ ਨੇ Growth Mindset ਨਾਲ ਆਪਣੇ ਹਾਲਾਤਾਂ ਨੂੰ ਮਾਤ ਦਿੰਦੇ ਹੋਏ ਆਪਣੀ ਫੀਲਡ 'ਚ ਬੁਲੰਦੀਆਂ ਹਾਸਲ ਕੀਤੀਆਂ।
ਅਜਿਹੀਆਂ ਸ਼ਖਸੀਅਤਾਂ ਵਿੱਚ ਪਹਿਲਾ ਨਾਮ ਹੈ ਫੌਜਾ ਸਿੰਘ ਦਾ, ਜਿਨ੍ਹਾਂ ਨੂੰ ਟਰਬਨ ਟੋਰਨੈਡੋ ਦੇ ਨਾਮ ਨਾਲ ਜਾਣਿਆ ਜਾਂਦਾ ਹੈ। Growth Mindset ਦੀ ਬੇਮਿਸਾਲ ਉਦਾਹਰਣ ਹਨ। ਛੋਟੀ ਉਮਰ ਵਿੱਚ ਉਹ ਬਹੁਤ ਕਮਜ਼ੋਰ ਸਨ, ਇੰਨਾ ਕਿ ਉਹਨਾਂ ਨੂੰ 5 ਸਾਲ ਦੀ ਉਮਰ ਤੱਕ ਚੱਲਣਾ ਵੀ ਨਹੀਂ ਸੀ ਆਉਂਦਾ, ਪਰ ਉਹਨਾਂ ਨੇ ਹਾਰ ਨਹੀਂ ਮੰਨੀ ਤੇ ਹਰ ਰੋਜ਼ ਕਠਿਨ ਮਿਹਨਤ ਨਾਲ ਆਪਣਾ ਹੌਸਲਾ ਵਧਾਉਂਦੇ ਰਹੇ। 89 ਸਾਲ ਦੀ ਉਮਰ, ਜਦੋਂ ਬਹੁਤ ਸਾਰੇ ਲੋਕਾਂ ਦੀ ਜੀਵਨ ਚੋਂ ਰੁਚੀ ਸਮਾਪਤ ਹੋ ਜਾਂਦੀ ਹੈ, ਉਦੋਂ ਉਹਨਾਂ ਨੇ ਦੌੜਨਾ ਸ਼ੁਰੂ ਕੀਤਾ ਅਤੇ ਦੁਨੀਆ ਦੇ ਕਈ ਮੈਰਾਥਨਸ 'ਚ ਭਾਗ ਲਿਆ। 100 ਸਾਲ ਦੀ ਉਮਰ ਵਿੱਚ ਮੈਰਾਥਨ ਪੂਰਾ ਕਰਨ ਵਾਲੇ ਦੁਨੀਆ ਦੇ ਪਹਿਲੇ ਵਿਅਕਤੀ ਬਣੇ। ਫੌਜਾ ਸਿੰਘ ਦੇ ਜੀਵਨ ਦੀ ਕਹਾਣੀ ਉਹਨਾਂ ਦੇ ਕਦੇ ਹਾਰ ਨਾ ਮੰਨਣ ਵਾਲੇ ਜਜ਼ਬੇ ਦੀ ਉਦਾਹਰਣ ਹੈ ਤੇ ਸਾਨੂੰ ਯਾਦ ਦਿਵਾਉਂਦੀ ਹੈ ਕਿ ਆਪਣੇ ਜਨੂੰਨ ਦਾ ਪਿੱਛਾ ਕਰਨ ਅਤੇ ਕਲਪਨਾ ਤੋਂ ਪਰੇ ਦੀਆਂ ਬੁਲੰਦੀਆਂ ਹਾਸਲ ਕਰਨ ਵਿੱਚ ਕਦੇ ਵੀ ਦੇਰ ਨਹੀਂ ਹੁੰਦੀ। ਇਸ ਸ਼੍ਰੇਣੀ ਵਿੱਚ ਅਗਲਾ ਨਾਮ ਹੈ ਡਾਕਟਰ APJ Abdul Kalam ਦਾ, ਜੋ ਇੱਕ ਮਹਾਨ ਵਿਗਿਆਨੀ ਅਤੇ ਭਾਰਤ ਦੇ 11ਵੇਂ ਰਾਸ਼ਟਰਪਤੀ ਰਹੇ। ਉਹ ਇੱਕ ਸਧਾਰਨ ਪਰਿਵਾਰ ਵਿੱਚ ਜਨਮੇ ਸਨ। ਗਰੀਬੀ ਕਾਰਨ ਕਲਾਮ ਨੇ ਛੋਟੀ ਉਮਰ ਵਿੱਚ ਅਖਬਾਰ ਵੇਚਣ ਦਾ ਕੰਮ ਸ਼ੁਰੂ ਕੀਤਾ। ਪੈਸੇ ਦੀ ਤੰਗੀ ਦੇ ਬਾਵਜੂਦ ਕਲਾਮ ਨੇ ਪੜ੍ਹਾਈ ਜਾਰੀ ਰੱਖੀ। ਉਹ ਹਰ ਰੋਜ਼ ਕਈ ਮੀਲ ਪੈਦਲ ਚੱਲ ਕੇ ਸਕੂਲ ਜਾਂਦੇ ਸਨ। ਅਨੇਕਾਂ ਕਠਿਨਾਈਆਂ ਦੇ ਬਾਵਜੂਦ ਉਹ ਆਪਣੀ ਮਿਹਨਤ ਅਤੇ ਹੌਸਲੇ ਨਾਲ ਦੁਨੀਆ ਵਿੱਚ ਆਪਣਾ ਨਾਮ ਬਣਾਉਣ ਵਿੱਚ ਸਫਲ ਹੋਏ। ਦੁਨੀਆ ਉਹਨਾਂ ਨੂੰ ਮਿਸਾਈਲ ਮੈਨ ਦੇ ਨਾਮ ਨਾਲ ਜਾਣਦੀ ਹੈ। ਉਹ ਨਾ ਕੇਵਲ ਇੱਕ ਮਹਾਨ ਵਿਗਿਆਨੀ ਸਨ, ਪਰ ਇੱਕ ਪ੍ਰੇਰਣਾ ਦੇਣ ਵਾਲੇ ਇਨਸਾਨ ਵੀ ਸਨ। ਉਹਨਾਂ ਦਾ ਇੱਕ ਬਹੁਤ ਹੀ ਮਸ਼ਹੂਰ ਕੋਟ ਹੈ, ਸੁਪਨਾ ਉਹ ਨਹੀਂ ਹੈ ਜੋ ਤੁਸੀਂ ਸੌਣ ਵੇਲੇ ਵੇਖਦੇ ਹੋ, ਬਲਕਿ ਸੁਪਨਾ ਉਹ ਹੈ ਜੋ ਤੁਹਾਨੂੰ ਸੌਣ ਨਹੀਂ ਦਿੰਦਾ। ਮਤਲਬ ਸੱਚਾ ਸੁਪਨਾ ਉਹ ਹੁੰਦਾ ਹੈ ਜੋ ਤੁਹਾਡੇ ਮਨ ਵਿੱਚ ਜਨੂੰਨ ਦੀ ਤਰ੍ਹਾਂ ਵਸ ਜਾਂਦਾ ਹੈ ਅਤੇ ਤੁਸੀਂ ਉਸ ਨੂੰ ਪੂਰਾ ਕਰਨ ਲਈ ਦਿਨ ਰਾਤ ਇੱਕ ਕਰ ਦਿੰਦੇ ਹੋ। ਇਹ ਤੁਹਾਨੂੰ ਚੈਨ ਨਾਲ ਬੈਠਣ ਨਹੀਂ ਦਿੰਦਾ ਜਦ ਤੱਕ ਤੁਸੀਂ ਆਪਣਾ ਟੀਚਾ ਹਾਸਲ ਨਹੀਂ ਕਰ ਲੈਂਦੇ। ਅਗਲਾ ਨਾਮ ਹੈ ਸਟੀਵ ਜੌਬਸ ਦਾ। ਐਪਲ ਕੰਪਨੀ ਦੇ ਬਾਨੀ ਸਟੀਵ ਜੌਬ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ। ਜਦੋਂ ਅਸੀਂ ਸਟੀਵ ਜੌਬਸ ਦਾ ਨਾਂ ਸੁਣਦੇ ਹਾਂ ਤਾਂ ਸਾਡੇ ਦਿਮਾਗ ਵਿੱਚ ਇੱਕ ਜੀਨੀਅਸ, ਦੂਰ ਦੀ ਸੋਚ ਰੱਖਣ ਵਾਲਾ ਅਤੇ ਐਪਲ ਵਰਗੇ ਕ੍ਰਾਂਤੀਕਾਰੀ ਬ੍ਰਾਂਡ ਦੇ ਮਾਲਿਕ ਦਾ ਖਿਆਲ ਆਉਂਦਾ ਹੈ। ਪਰ ਸਟੀਵ ਜੌਬਸ ਵੀ ਇੱਕ ਆਮ ਨੌਜਵਾਨ ਸੀ। ਉਸ ਨੂੰ ਵੀ ਆਪਣੇ ਸ਼ੁਰੂਆਤੀ ਦੌਰ ਵਿੱਚ ਮੁਸ਼ਕਿਲਾਂ ਅਤੇ ਅਸਫਲਤਾਵਾਂ ਦਾ ਸਾਹਮਣਾ ਕਰਨਾ ਪਿਆ। ਉਸ ਨੂੰ ਕਾਲਜ ਛੱਡਣਾ ਪਿਆ। ਜਦੋਂ ਉਹ ਆਪਣਾ ਪਹਿਲਾ ਕੰਪਿਊਟਰ ਤਿਆਰ ਕਰ ਰਿਹਾ ਸੀ ਤਾਂ ਲੋਕਾਂ ਨੇ ਉਸ ਦੀ ਆਲੋਚਨਾ ਕੀਤੀ ਕਿ ਪਰਸਨਲ ਕੰਪਿਊਟਰਸ ਵਾਲਾ ਆਈਡੀਆ ਨਹੀਂ ਚੱਲੇਗਾ। ਲੋਕਾਂ ਨੇ ਉਸ ਨੂੰ ਫੇਲ ਹੋਣ ਦਾ ਡਰ ਦਿਖਾਇਆ ਕਿਉਂਕਿ ਸਟੀਵ ਜੌਬਸ ਪਰਸਨਲ ਕੰਪਿਊਟਰਸ ਦੀ ਗੱਲ ਕਰਦਾ ਸੀ।
ਅਤੇ ਉਹ ਦੌਰ ਜੋ ਸੀ ਉਹ ਇੰਡਸਟਰੀਅਲ ਕੰਪਿਊਟਰਸ ਦਾ ਸੀ, ਪਰ ਉਸਨੇ ਹਾਰ ਨਹੀਂ ਮੰਨੀ ਅਤੇ ਆਪਣੇ ਪਰਸਨਲ ਕੰਪਿਊਟਰ ਦੇ ਸੁਪਨੇ ਨੂੰ ਸੱਚ ਕਰਕੇ ਦਿਖਾਇਆ। 1976 ਵਿੱਚ ਐਪਲ ਕੰਪਨੀ ਦੀ ਸ਼ੁਰੂਆਤ ਕੀਤੀ, ਪਰ ਮੁਸ਼ਕਿਲਾਂ ਨੇ ਉਸ ਦਾ ਪਿੱਛਾ ਨਾ ਛੱਡਿਆ। 1985 ਵਿੱਚ ਇਨਵੈਸਟਰਾਂ ਦੇ ਦਬਾਅ ਕਾਰਨ ਸਟੀਵ ਜੌਬ ਨੂੰ ਆਪਣੀ ਹੀ ਕੰਪਨੀ ਚੋਂ ਬਾਹਰ ਕਰ ਦਿੱਤਾ ਗਿਆ। ਇਹਨਾਂ ਹਾਲਾਤਾਂ ਵਿੱਚ ਵੀ ਉਸਨੇ ਹੌਸਲਾ ਨਹੀਂ ਹਾਰਿਆ ਅਤੇ ਫਿਰ ਤੋਂ ਕੜੀ ਮਿਹਨਤ ਕੀਤੀ, ਨੈਕਸਟ ਅਤੇ ਪਿਕਸਰ ਜਿਹੀਆਂ ਕੰਪਨੀਆਂ ਖੜ੍ਹੀਆਂ ਕੀਤੀਆਂ ਅਤੇ ਆਪਣੀ ਮਿਹਨਤ ਸਦਕਾ 1997 ਵਿੱਚ ਐਪਲ ਵਿੱਚ ਵਾਪਸੀ ਕੀਤੀ। ਸਟੀਵ ਜੌਬ ਦੀ ਐਪਲ ਵਿਚਲੀ ਦੂਜੀ ਪਾਰੀ ਨੇ ਆਈਪੋਡ, ਆਈਮੈਕ, ਆਈਫੋਨ ਵਰਗੇ ਪ੍ਰੋਡਕਟ ਬਣਾ ਕੇ ਐਪਲ ਨੂੰ ਇੱਕ ਮਹਾਨ ਕੰਪਨੀ ਦਾ ਦਰਜਾ ਦਿਵਾਇਆ। ਇਹਨਾਂ ਉਦਾਹਰਨਾਂ ਤੋਂ ਬਿਨਾਂ ਵੀ ਸਾਨੂੰ ਹੋਰ ਸ਼ਖਸੀਅਤਾਂ ਜਿਵੇਂ ਕਿ ਮੈਰੀ ਕਾਮ, MS Dhoni, Milkha Singh, Sidhu Moosewala ਆਦਿ ਦੀਆਂ ਮਿਸਾਲਾਂ ਮਿਲਦੀਆਂ ਹਨ, ਜਿਨ੍ਹਾਂ ਨੇ ਆਪਣੇ ਜੀਵਨ 'ਚ ਅਨੇਕਾਂ ਔਕੜਾਂ ਦਾ ਸਾਹਮਣਾ ਕਰਦੇ ਹੋਏ ਕਾਮਯਾਬੀ ਹਾਸਿਲ ਕੀਤੀ। ਦੋਸਤੋ, ਹੁਣ ਤੁਸੀਂ ਵੀ ਜਾਣ ਲਿਆ ਕਿ Growth Mindset ਹੀ ਅਜਿਹਾ ਰਾਜ਼ ਹੈ ਜੋ ਕਾਮਯਾਬ ਲੋਕਾਂ ਨੂੰ ਸਿਰਫ ਸਫਲਤਾ ਦੇ ਸੁਪਨੇ ਵੇਖਣ ਵਾਲਿਆਂ ਨਾਲੋਂ ਵੱਖ ਕਰਦਾ ਹੈ। ਤੁਸੀਂ ਵੀ ਆਪਣੇ ਅੰਦਰ Growth Mindset ਦਾ ਵਿਸ਼ਵਾਸ ਪੈਦਾ ਕਰ ਸਕਦੇ ਹੋ। ਲੋੜ ਹੈ ਸਿਰਫ ਕੁਝ ਨੁਕਤਿਆਂ ਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰਨ ਦੀ। ਪਹਿਲਾ ਨੁਕਤਾ ਹੈ, ਚੁਣੌਤੀਆਂ ਨੂੰ ਸਵੀਕਾਰੋ। ਆਪਣੇ ਕੰਫਰਟ ਜ਼ੋਨ ਤੋਂ ਬਾਹਰ ਨਿਕਲੋ, ਨਵੀਆਂ ਚੀਜ਼ਾਂ ਅਜ਼ਮਾਓ ਅਤੇ ਮੁਸ਼ਕਿਲਾਂ ਦਾ ਸਾਹਮਣਾ ਕਰਨ ਲਈ ਆਪਣੇ ਆਪ ਨੂੰ ਤਿਆਰ ਕਰੋ। ਹਮੇਸ਼ਾ ਯਾਦ ਰੱਖੋ, ਹਰ ਮੁਸ਼ਕਿਲ ਤੁਹਾਨੂੰ ਮਜ਼ਬੂਤ ਬਣਾਉਂਦੀ ਹੈ। ਦੂਜਾ ਨੁਕਤਾ ਹੈ, ਆਪਣੀ ਸੋਚ ਤੇ ਕੰਟਰੋਲ ਰੱਖੋ। ਹਾਂ ਪੱਖੀ ਸੋਚ ਯਾਨੀ ਕਿ Positive Thinking ਦੇ ਧਾਰਨੀ ਬਣੋ। ਮੈਂ ਇਹ ਨਹੀਂ ਕਰ ਸਕਦਾ ਦੀ ਥਾਂ ਆਪਣੀ ਸੋਚ ਬਦਲੋ ਕਿ ਮੈਂ ਕੋਸ਼ਿਸ਼ ਕਰਾਂਗਾ। ਤੀਸਰਾ ਨੁਕਤਾ ਹੈ, ਨਾਕਾਮੀ ਨੂੰ ਸਿੱਖਣ ਦਾ ਮੌਕਾ ਸਮਝਣਾ। ਨਾਕਾਮੀ ਜਾਂ ਹਾਰ ਨੂੰ ਆਪਣੀ ਕਮਜ਼ੋਰੀ ਨਹੀਂ, ਸਿੱਖਣ ਦਾ ਹਿੱਸਾ ਮੰਨੋ। ਹਮੇਸ਼ਾ ਇਹ ਸੋਚੋ ਕਿ ਹਾਰ ਤੋਂ ਮੈਂ ਕੀ ਸਿੱਖ ਸਕਦਾ ਹਾਂ। ਹਰ ਨਾਕਾਮੀ ਤੁਹਾਡੇ ਲਈ ਨਵੇਂ ਤਜਰਬੇ ਲੈ ਕੇ ਆਉਂਦੀ ਹੈ। ਚੌਥਾ ਨੁਕਤਾ ਹੈ, ਨਿਰੰਤਰ ਸਿੱਖਣ ਦੀ ਆਦਤ ਬਣਾਉਣਾ। ਜ਼ਿੰਦਗੀ ਵਿੱਚ ਹਮੇਸ਼ਾ ਕੁਝ ਨਾ ਕੁਝ ਸਿੱਖਣ ਦੀ ਆਦਤ ਬਣਾਓ। ਨਵੇਂ ਹੁਨਰ ਸਿੱਖੋ, ਕਿਤਾਬਾਂ ਪੜ੍ਹੋ, ਨਵੇਂ ਕੋਰਸ ਕਰੋ। ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ, YouTube ਤੋਂ ਆਦਮੀ ਬਹੁਤ ਕੁਝ ਸਿੱਖ ਸਕਦਾ ਹੈ। ਜ਼ਰੂਰਤ ਹੈ ਸਿਰਫ ਸਿੱਖਣ ਦੀ ਲਲਕ ਪੈਦਾ ਕਰਨ ਦੀ। ਪੰਜਵਾਂ ਨੁਕਤਾ ਹੈ, ਸਕਾਰਾਤਮਕ ਯਾਨੀ ਕਿ ਪੋਜ਼ਿਟਿਵ ਲੋਕਾਂ ਦੀ ਸੰਗਤ। ਆਪਣਾ ਸੋਸ਼ਲ ਸਰਕਲ ਬਦਲੋ, ਹਮੇਸ਼ਾ Positive Thinking ਵਾਲੇ ਲੋਕਾਂ ਦੀ ਸੰਗਤ ਕਰੋ। ਅਜਿਹੇ ਲੋਕ ਹਮੇਸ਼ਾ ਤੁਹਾਨੂੰ ਅੱਗੇ ਵਧਣ ਲਈ ਪ੍ਰੇਰਿਤ ਕਰਨਗੇ। ਛੇਵਾਂ ਨੁਕਤਾ ਹੈ, ਆਲੋਚਨਾ, ਫੀਡਬੈਕ ਨੂੰ ਤੋਹਫਾ ਮੰਨਣਾ। ਹੋਰਾਂ ਦਾ ਸੁਝਾਅ ਜਾਂ ਆਲੋਚਨਾ ਸੁਣਨ ਤੋਂ ਨਾ ਘਬਰਾਓ। ਆਲੋਚਨਾ ਹੀ ਅਜਿਹੀ ਇੱਕ ਚਾਬੀ ਹੈ ਜੋ ਤੁਹਾਨੂੰ ਆਪਣੀਆਂ ਕਮਜ਼ੋਰੀਆਂ ਨੂੰ ਸਮਝਣ ਦਾ ਅਤੇ ਸੁਧਾਰਨ ਦਾ ਮੌਕਾ ਦਿੰਦੀ ਹੈ। ਆਲੋਚਨਾ ਨੂੰ ਵਿਕਾਸ ਦਾ ਮੌਕਾ ਮੰਨੋ। ਸੱਤਵਾਂ ਨੁਕਤਾ ਹੈ, ਧੀਰਜ ਰੱਖੋ। ਸਫਲਤਾ ਰਾਤੋਂ ਰਾਤ ਨਹੀਂ ਮਿਲਦੀ, ਇਹ ਸਮਾਂ ਮੰਗਦੀ ਹੈ। ਲਗਾਤਾਰ ਕੋਸ਼ਿਸ਼ ਤੇ ਧੀਰਜ ਨਾਲ ਹੀ ਤਬਦੀਲੀ ਆਉਂਦੀ ਹੈ। ਹਰ ਰੋਜ਼ ਸ਼ੁਕਰਗੁਜ਼ਾਰ ਰਹਿਣ ਤੇ ਸਬਰ ਦੀ ਅਹਿਮੀਅਤ ਨੂੰ ਸਮਝੋ।
ਦੋਸਤੋ, ਯਾਦ ਰੱਖੋ, Growth Mindset ਸਿਰਫ ਇੱਕ ਫੈਸ਼ਨੇਬਲ ਸ਼ਬਦ ਨਹੀਂ, ਸਗੋਂ ਤੁਹਾਡੀ ਜ਼ਿੰਦਗੀ ਬਦਲਣ ਵਾਲਾ ਹਥਿਆਰ ਹੈ। ਅਗਲੀ ਵਾਰ ਜਦੋਂ ਤੁਸੀਂ ਕਿਸੇ ਮੁਸ਼ਕਿਲ ਦਾ ਸਾਹਮਣਾ ਕਰੋ, ਤਾਂ ਉਸ ਮੁਸ਼ਕਿਲ ਨੂੰ ਆਪਣੇ ਰਸਤੇ ਦਾ ਰੋੜਾ ਨਾ ਸਮਝਣਾ, ਸਗੋਂ ਆਪਣੀ ਮੰਜ਼ਿਲ ਲਈ ਇੱਕ ਪੌੜੀ ਸਮਝਣਾ। ਆਲੋਚਨਾ ਤੇ ਸੁਝਾਵਾਂ ਨੂੰ ਖੁੱਲ੍ਹੇ ਮਨ ਨਾਲ ਸਵੀਕਾਰ ਕਰੋ। ਨਵੀਆਂ ਚੁਣੌਤੀਆਂ ਦਾ ਡਟ ਕੇ ਸਾਹਮਣਾ ਕਰੋ, ਮਿਹਨਤ ਕਰਦੇ ਰਹੋ ਤੇ ਅੱਗੇ ਵਧਦੇ ਰਹੋ। ਸਫਲਤਾ ਦਾ ਰਸਤਾ ਚੁਣੌਤੀਆਂ ਭਰਿਆ ਹੋਵੇਗਾ। ਦਿਲ ਨਾ ਛੱਡੋ, ਛੋਟੇ-ਛੋਟੇ ਸਟੈਪ ਚੱਕਦੇ ਹੋਏ ਅੱਗੇ ਵਧੋ ਤੇ ਯਾਦ ਰੱਖੋ ਕਿ ਚੁੱਕਿਆ ਹੋਇਆ ਨਿੱਕੇ ਤੋਂ ਨਿੱਕਾ ਸਟੈਪ ਵੀ ਤੁਹਾਨੂੰ ਮੰਜ਼ਿਲ ਦੇ ਨਜ਼ਦੀਕ ਲੈ ਕੇ ਜਾ ਰਿਹਾ ਹੈ। ਜੇਕਰ ਵੀਡੀਓ ਨੇ ਤੁਹਾਨੂੰ ਪ੍ਰੇਰਿਤ ਕੀਤਾ ਹੈ, ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ ਤੁਸੀਂ ਆਪਣੇ Growth Mindset ਨਾਲ ਕਿਹੜੀ ਚੁਣੌਤੀ ਦਾ ਮੁਕਾਬਲਾ ਕਰਨ ਜਾ ਰਹੇ ਹੋ। ਦੋਸਤੋ, ਅਜਿਹੀਆਂ ਹੋਰ ਵੀਡੀਓਜ਼ ਦੇਖਣ ਤੇ ਆਪਣੀ ਜ਼ਿੰਦਗੀ 'ਚ ਸਫਲਤਾ ਪਾਉਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ।